ਪਹਿਲਾਂ ਤੇ ਸਾਰਿਆਂ ਨੂੰ ਗੁਰੂ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ ਇੱਕ ਕਰੋੜ ਚੁਰੰਜਾ ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦ- ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ। ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ। ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ। ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਪਰਸੋਂ ਤੇਈ ਤਰੀਕ ਨੂੰ ਮੇਰੇ ਪਾਸ ਦਫ਼ਤਰ ਦੇ ਵਿੱਚ ਸਵਾ ਤਿੰਨ ਵਜੇ ਸਤਨਾਮ ਸਿੰਘ ਰਾਮੇ, ਦਰਬਾਰਾ ਸਿੰਘ ਵਿਰਦੀ, ਇੱਕ ਉਹਨਾਂ ਦੇ ਹੋਰ ਨਾਲ ਨੀਟਾ ਸ਼ੈਂਦ ਉਸ ਨੂੰ ਆਖਦੇ ਹਨ, ਇਹ ਸੱਜਣ ਆਏ। ਇਹਨਾਂ ਨੇ ਆ ਕੇ ਮੇਰੇ ਕੋਲ ਚਾਹ ਵੀ ਪੀਤੀ। ਚਾਹ ਪਾਣੀ ਛਕ ਕੇ ਇਹ ਕਹਿਣ ਲੱਗੇ, ਮੈਨੇਜਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਦੱਸੋ। ਕਹਿੰਦੇ ਜੀ ਸਾਡਾ ਬੀਡੀਓ ਦਫ਼ਤਰ ਲਾਗੇ ਹੋਟਲ ਆ, ਉੱਥੇ ਤੁਹਾਡੀ ਜਿਹੜੀ ਗੁਰਦੁਆਰਾ ਸਾਹਿਬ ਦੀ ਮਲਕੀਤੀ ਜਗ੍ਹਾ, ਤੁਸੀਂ ਉੱਥੇ ਕੰਧ ਕਰਵਾ ਰਹੇ ਹੋ ਤੇ ਉੱਥੇ ਸਾਨੂੰ ਰਸਤਾ ਚਾਹੀਦਾ ਲੰਘਣ ਵਾਸਤੇ। ਮੈਂ ਇਹਨਾਂ ਨੂੰ ਕਿਹਾ ਵੀ ਰਸਤਾ ਮੈਂ ਦੇ ਨਹੀਂ ਸਕਦਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੈਸਲਾ, ਇੱਥੇ ਕੰਧ ਵੀ ਹੋਵੇਗੀ ਤੇ ਮਾਰਕੀਟ ਵੀ ਬਣੇਗੀ। ਕਹਿੰਦੇ ਤੁਸੀਂ ਇੱਕ ਵਾਰੀ ਉੱਥੇ ਆ ਕੇ ਮੌਕਾ ਵੇਖੋ। ਮੈਂ ਕਿਹਾ ਮੈਂ ਆ ਜਾਵਾਂਗਾ।
ਅੱਜ ਅਸੀਂ ਗੁਰਦੁਆਰਾ ਸੰਤ ਘਾਟ ਵਿਖੇ, ਜਿੱਥੇ ਮੂਲ ਮੰਤਰ ਸਥਾਨ ਬਣ ਰਿਹਾ ਹੈ, ਮੇਰੇ ਨਾਲ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਰਜਿੰਦਰ ਸਿੰਘ ਜੇਈ, ਅਸੀਂ ਉੱਥੇ ਮੂਲ ਮੰਤਰ ਅਸਥਾਨ ਤੇ ਜੋ ਘਾਟ ਤਿਆਰ ਕਰਨਾ ਹੈ ਸੰਗਤਾਂ ਦੇ ਇਸ਼ਨਾਨ ਵਾਸਤੇ, ਉਸ ਦੀ ਮਿਣਤੀ ਕਰ ਰਹੇ ਸੀ। ਸੱਚਖੰਡ ਨਵਾਂ ਬਣਾਉਣਾ ਹੈ, ਉਸ ਦੀ ਮਿਣਤੀ ਕਰ ਰਹੇ ਸੀ। ਇੰਨੇ ਨੂੰ ਸਤਨਾਮ ਸਿੰਘ ਵਿਰਦੀ, ਸਤਨ ਦਰਬਾਰਾ ਸਿੰਘ ਵਿਰਦੀ ਤੇ ਸਤਨਾਮ ਸਿੰਘ ਰਾਮੇ, ਇਹ ਮੇਰੇ ਪਾਸ ਉੱਥੇ ਗੁਰਦੁਆਰਾ ਸੰਤ ਘਾਟ ਆਏ। ਉੱਥੇ ਇਹਨਾਂ ਆ ਕੇ ਸਾਡੇ ਕੋਲ ਦੁੱਧ ਵੀ ਛਕਿਆ। ਕਹਿਣ ਲੱਗੇ ਜੀ ਹੁਣ ਤੁਸੀਂ ਗੁਰਦੁਆਰਾ ਸਾਹਿਬ ਵਾਪਸ ਜਾਣਾ ਹੈ ਤੇ ਉੱਥੋਂ ਇੱਕ ਵਾਰੀ ਆਓ ਜਿੱਥੇ ਦੀਵਾਰ ਹੋ ਰਹੀ। ਮੈਂ ਤੇ ਹਰਜਿੰਦਰ ਸਿੰਘ ਜੇਈ, ਅਸੀਂ ਨਾਲ ਮੇਰੇ ਭਾਈ ਹਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ, ਅਸੀਂ ਉੱਥੇ ਜਿੱਥੇ ਕੰਧ ਹੋ ਰਹੀ ਹੈ ਉਸ ਜਗ੍ਹਾ ਤੇ ਗਏ। ਇਹ ਕਹਿਣ ਲੱਗੇ ਜੀ ਤੁਸੀਂ ਸਾਡੇ ਨਾਲ ਹੋਟਲ ਵਿੱਚ ਚੱਲੋ। ਮੈਂ ਕਿਹਾ ਵੀ ਹੋਟਲ ਵਿੱਚ ਨਹੀਂ ਅਸੀਂ ਜਾਣਾ, ਜਿਹੜੀ ਗੱਲ ਕਰਨੀ ਹੈ ਇੱਥੇ ਕਰੋ। ਕਹਿਣ ਲੱਗੇ ਸਾਨੂੰ ਰਸਤਾ, ਮੇਰੇ ਨਾਲ ਸਰਦਾਰ ਹਰਜਿੰਦਰ ਸਿੰਘ ਜੇਈ ਸੀ, ਉਹ ਕਹਿਣ ਲੱਗੇ ਵੀ ਤੁਸੀਂ ਰਸਤੇ ਦੀ ਗੱਲ ਕਰਦੇ ਹੋ, ਰਸਤਾ ਜਿਹੜਾ ਹੈ ਬਿਲਕੁਲ ਨਹੀਂ ਦਿੱਤਾ ਜਾਣਾ, ਇੱਥੇ ਤਾਂ ਗੁਰਦੁਆਰਾ ਸਾਹਿਬ ਵੱਲੋਂ ਮਾਰਕੀਟ ਉਸਾਰੀ ਜਾਣੀ ਹੈ ਤੇ ਰਸਤਾ ਨਹੀਂ ਅਸੀਂ ਦੇ ਸਕਦੇ। ਇੰਨੀ ਗੱਲ ਹੋਈ, ਅਸੀਂ ਉੱਥੋਂ ਵਾਪਸ ਆ ਗਏ। ਇਸ ਤੋਂ ਬਾਅਦ ਇਹਨਾਂ ਨੇ ਬਲਖਾਟ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿਰੁੱਧ, ਲੰਗਰ ਦੇ ਵਿਰੁੱਧ, ਰਿਹਾਇਸ਼ ਦੇ ਵਿਰੁੱਧ, ਸਫਾਈ ਦੇ ਵਿਰੁੱਧ ਜਿਹੜਾ ਹੈ ਉਹ ਪ੍ਰੈਸ ਵਿੱਚ ਗਏ। ਆਪ ਜੀ ਨੂੰ ਪਤਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਹ ਜੋ ਪਾਵਨ ਪਵਿੱਤਰ ਸਥਾਨ ਹੈ, ਇੱਥੇ ਸਫਾਈ ਵਾਲੇ ਕਰਮਚਾਰੀ ਵੀ ਬਹੁਤ ਹਨ, ਪਰ ਠੀਕ ਇੱਕ ਵੱਜ ਕੇ ਤੀਹ ਮਿੰਟ ਤੇ ਦੂਰੋਂ ਦਰਾਡੋਂ ਜਿਹੜੇ ਨੇੜੇ ਨੇੜੇ ਪਿੰਡ ਹਨ ਤੇ ਸ਼ਹਿਰ ਦੀ ਸੰਗਤ ਆਪ ਆਣ ਕੇ ਇਸ ਸਥਾਨ ਦੀ ਸਫਾਈ ਕਰਦੀ ਹੈ ਤੇ ਬਹੁਤ ਸਫਾਈ ਹੈ। ਲੰਗਰ ਦੇ ਵਿੱਚ ਹਰ ਰੋਜ਼ ਇੱਕ ਦਾਲ, ਇੱਕ ਸਬਜ਼ੀ, ਇੱਕ ਕੋਈ ਨਾ ਕੋਈ ਮਿੱਠੀ ਚੀਜ਼ ਜਿਹੜੀ ਹੈ ਉਹ ਜ਼ਰੂਰ ਬਣਦੀ ਹੈ ਤੇ ਲੰਗਰ ਦਾ ਪ੍ਰਬੰਧ ਵੀ ਗੁਰੂ ਨਾਨਕ ਸਾਹਿਬ ਜੀ ਦਾ ਅਸਥਾਨ ਹੈ, ਉਹਨਾਂ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ ਹੈ। ਸਰਾਵਾਂ ਦਾ ਪ੍ਰਬੰਧ ਵੀ ਇੱਥੇ ਜਿਹੜਾ ਹੈ ਬਹੁਤ ਵਧੀਆ ਹੈ। ਦੋਵਾਂ ਸਰਾਵਾਂ ਦੇ ਵਿੱਚ ਏਸੀ ਲੱਗੇ ਹਨ। ਕਦੇ ਵੀ ਸਾਨੂੰ ਕਿਸੇ ਪ੍ਰੇਮੀ ਦੀ ਕੋਈ ਸ਼ਿਕਾਇਤ ਨਹੀਂ ਆਈ। ਤੇ ਇਹ ਸੱਜਣ ਜਿਹੜੇ Press conference ਵਿੱਚ ਗਏ ਹਨ, ਇਹ ਮੇਰੇ ਸਾਹਮਣੇ ਆਣ ਕੇ ਦੱਸਣ ਵੀ ਇਹ ਲੰਗਰ ਵਿੱਚ ਗਏ ਹਨ।
ਇਹ ਤਾਂ ਆ ਕੇ ਇੱਥੇ ਮੇਰੇ ਪਾਸ ਹੀ ਡੇਢ ਘੰਟਾ ਬੈਠ ਕੇ ਚਾਹਾਂ ਪੀਂਦੇ ਰਹੇ ਹਨ ਤੇ ਜਾ ਕੇ ਦਫ਼ਤਰ ਵਿੱਚੋਂ ਚਾਹਾਂ ਪੀ ਕੇ ਜਦੋਂ ਰਸਤਾ ਨਹੀਂ ਮਿਲਿਆ, ਇਹ ਗੁਰਦੁਆਰਾ ਸਾਹਿਬ ਦੀ ਮਲਕੀਤੀ ਜਗ੍ਹਾ ਹੈ, ਇਹਦਾ ਮਾਲਕ ਗੁਰਦੁਆਰਾ ਹੈ, ਨਾ ਕਿ ਕਿਸੇ ਨੂੰ ਇਹਦੇ ਵਿੱਚੋਂ ਰਸਤਾ ਤਾਂ ਕੀ ਇੱਕ ਇੰਚ ਵੀ ਅਸੀਂ ਜਗ੍ਹਾ ਜਿਹੜੀ ਹੈ ਨਹੀਂ ਦੇ ਸਕਦੇ। ਫਿਰ ਇਹਨਾਂ ਦੇ ਕੋਈ ਇਹਨਾਂ ਦਾ ਭਰਾ ਹੈ ਸੁਖਦੇਵ ਸਿੰਘ ਨਾਨਕਪੁਰ, ਉਹਨੇ ਮੈਨੂੰ ਫੋਨ ਦੇ ਉੱਤੇ ਵੀ ਧਮਕੀ ਦਿੱਤੀ ਵੀ ਅਸੀਂ ਤੈਨੂੰ ਵੇਖ ਲਵਾਂਗੇ, ਤੂੰ ਜਿਹੜਾ ਹੈ ਸਾਡੇ ਹੋਟਲ ਦੇ ਵਾਲੇ ਪਾਸੇ ਰਸਤਾ ਨਹੀਂ ਛੱਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜੋ ਕਰਨਾ ਹੈ ਕਰੋ, ਰਸਤਾ ਨਹੀਂ ਮਿਲੇਗਾ। ਇਸ ਵਾਸਤੇ ਇਹ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਮੇਰੇ ਨਾਲ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੇ ਹਨ। ਮੈਨੂੰ ਬੀਬੀ ਗੁਰਪ੍ਰੀਤ ਰੂਹੀ ਜੀ ਜੋ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਨ, ਉਹਨਾਂ ਦਾ ਵੀ ਫੋਨ ਆਇਆ ਹੈ ਕਿ ਬੇਟਾ ਅਸੀਂ ਤੇਰੇ ਨਾਲ ਹਾਂ, ਤੁਸੀਂ ਸਪਸ਼ਟ ਕਰੋ ਵੀ ਇਹ ਰਾਹ ਜਿਹੜਾ ਹੈ ਮੰਗਦੇ ਹਨ ਤੇ ਗੁਰਦੁਆਰੇ ਦੇ ਰਾਹ ਕਰਕੇ ਇਹ ਜੋ ਕਾਰਵਾਈ ਹੈ ਗੁਰਦੁਆਰਾ ਸਾਹਿਬ ਦੀ ਬਦਨਾਮੀ ਕਰ ਰਹੇ ਹਨ ਪ੍ਰਬੰਧ ਦੀ। ਮੇਰੇ ਨਾਲ ਸਰਦਾਰ ਚਾਨਣ ਸਿੰਘ ਜੀ ਦੀਪੇਵਾਲ ਮੀਤ ਸਾਬਕਾ ਮੀਤ ਸਕੱਤਰ, ਉਹ ਵੀ ਬੈਠੇ ਹਨ। ਉਹ ਵੀ ਉਸ ਦਿਨ ਨਾਲ ਹੀ ਸੀ। ਅੱਜ ਵੀ ਜਦੋਂ ਇਹ ਗੁਰਦੁਆਰਾ ਸੰਤ ਘਾਟ ਵਿਖੇ ਮੇਰੇ ਕੋਲ ਗਏ ਹਨ, ਉਦੋਂ ਵੀ ਸਰਦਾਰ ਚਾਨਣ ਸਿੰਘ ਜੀ ਜੋ ਉੱਥੇ ਸੇਵਾ ਕਰਾ ਰਹੇ ਹਨ ਮੂਲ ਮੰਤਰ ਸਥਾਨ ਤੇ, ਅੱਜ ਵੀ ਮੇਰੇ ਨਾਲ ਸੀ। ਸਾਰਾ ਸਟਾਫ ਭਾਈ ਹਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ ਉਹ ਵੀ ਬੈਠੇ ਹਨ, ਅਕਾਊਂਟੈਂਟ ਜਰਨੈਲ ਸਿੰਘ ਜੀ, ਰਿਕਾਰਡ ਕੀਪਰ ਭੁਪਿੰਦਰ ਸਿੰਘ ਜੀ, ਸਾਰੇ ਜਿਹੜੇ ਹਨ ਨਾਲ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ। ਇਸ ਕਰਕੇ ਜਿਹੜਾ ਹੈ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ।
ਇਹ ਮਾਮਲਾ ਐਸਜੀਪੀਸੀ ਪ੍ਰੈਜ਼ੀਡੈਂਟ ਦੇ ਧਿਆਨ 'ਚ ਵੀ ਲਿਆਂਦਾ ਗਿਆ?
ਇਹ ਪ੍ਰਧਾਨ ਸਾਹਿਬ ਜੀ ਦੇ ਧਿਆਨ ਵਿੱਚ ਇਹ ਲਿਆਂਦਾ ਗਿਆ ਹੈ ਤੇ ਪ੍ਰਧਾਨ ਸਾਹਿਬ ਜੀ ਦਾ ਆਦੇਸ਼ ਹੈ ਵੀ ਇੱਕ ਵੀ ਇੰਚ ਜਿਹੜੀ ਹੈ ਜਗ੍ਹਾ ਨਹੀਂ ਛੱਡਣੀ, ਤੂੰ ਜਿਹੜੀ ਕੰਧ ਹੈ ਇਹਨੂੰ ਪੂਰਨ ਤੌਰ ਤੇ ਕਰਾ।
ਜਿਹੜੇ ਇਹ ਲੋਕ ਨੇ, ਇਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਨੇ?
ਇਹ ਲੋਕ ਆਪਣੇ ਆਪ ਨੂੰ ਦੱਸਦੇ ਹਨ ਕਿ ਅਸੀਂ ਅਕਾਲੀ ਹਾਂ, ਪਰ ਅਕਾਲੀ ਨਹੀਂ। ਅਕਾਲੀ ਜਿਹੜੇ ਹਨ ਉਹ ਕਦੇ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਵਿੱਚ ਇਹੋ ਜਿਹੀ ਦਖਲਅੰਦਾਜ਼ੀ ਨਹੀਂ ਕਰਦੇ।
ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਇਹੋ ਹੀ ਹੈ, ਨਿੱਜੀ ਹਿੱਤ, ਨਿੱਜੀ ਲਾਲਚ। ਜੇ ਅਸੀਂ ਜਗ੍ਹਾ ਦੇ ਦਿੰਦੇ ਤੇ ਫਿਰ ਠੀਕ ਸੀ। ਇੱਥੋਂ ਤੱਕ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਸਾਡੇ ਹੋਟਲ ਵਿੱਚ ਚੱਲੋ। ਮੈਂ ਕਿਹਾ ਬਿਲਕੁਲ ਨਹੀਂ ਜਾਵਾਂਗਾ ਤੁਹਾਡੇ ਹੋਟਲ ਦੇ ਵਿੱਚ, ਇੱਥੇ ਗੱਲ ਕਰੋ ਜਿਹੜੀ ਕਰਨੀ।
ਪ੍ਰਬੰਧਨ ਲਈ ਕੋਈ ਪਹਿਲਾਂ ਨਾ ਸ਼ਿਕਾਇਤ ਕੀਤੀ ਤਾਂ?
ਕੋਈ ਸ਼ਿਕਾਇਤ ਨਹੀਂ ਮੇਰੇ ਪਾਸ ਆਈ।
ਜੀ, ਸ਼੍ਰੋਮਣੀ ਕਮੇਟੀ ਪ੍ਰਧਾਨ ਉਹਨਾਂ ਕੋਲ ਕੋਈ ਮੰਗ ਕਰਦੇ ਹੋ?
ਪ੍ਰਧਾਨ ਪ੍ਰਧਾਨ ਸਾਹਿਬ ਨੇ ਮੈਨੂੰ ਕਿਹਾ ਤੁਸੀਂ ਕੰਧ ਕਰਾਓ,
ਪ੍ਰਧਾਨ ਜੀ ਕੋਲ ਕੋਈ ਮੰਗ ਕਰ ਰਹੇ ਹੋ?
ਉਹ ਤਾਂ ਉਹਨਾਂ ਦੇ ਹੁਕਮਾਂ ਨਾਲ ਹੀ ਬਣ ਰਹੀ ਹੈ ਨਾ ਕੰਧ।
ਉਹਨਾਂ ਦੇ ਹੁਕਮਾਂ ਨਾਲ ਹੀ ਕੰਧ ਬਣ ਰਹੀ ਹੈ।
ਇਸ ਪੂਰੇ ਘਟਨਾਕ੍ਰਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੈਂ ਬਲਦੇਵ ਸਿੰਘ ਕਲਿਆਣ, ਮੈਂਬਰ ਐਸਜੀਪੀਸੀ।
ਹਲਕਾ ਸ਼ਾਹਕੋਟ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੁਰੂ ਸਾਂਝ ਫਤਿਹ ਪਾਉਣਾ, ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਤੁਹਾਡਾ ਪ੍ਰੈਸ ਦਾ ਵੀ ਧੰਨਵਾਦੀ ਹਾਂ, ਤੁਸੀਂ ਸਾਰੇ ਹੀ ਬੜੇ ਸਤਿਕਾਰਯੋਗ ਪ੍ਰੈਸ ਵਾਲੇ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਹੋ। ਜੋ ਅੱਜ ਦਾ ਇਹ ਏਜੰਡਾ ਹੈਗਾ ਵਾ, ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਬਾਰੇ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਸਾਹਿਬ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਉਹ ਦੱਸਿਆ ਵੀ ਉਹ ਕੀ ਉਹਨਾਂ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਪਿੱਛੇ ਉਹਨਾਂ ਦੇ ਮਨਸਾ ਕੀ ਸੀਗੀ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਇਸ ਗੱਲ ਤੇ ਬਹੁਤ ਤਕੜੀ ਤਰ੍ਹਾਂ ਪਹਿਰਾ ਦਿੰਦੀ ਆ ਵੀ ਸਾਡੀ ਕੋਈ ਵੀ ਗੁਰਦੁਆਰਾ ਸਾਹਿਬ ਦੀ ਕੋਈ ਚੀਜ਼, ਕੋਈ ਜਾਇਦਾਦ ਜਾਂ ਪ੍ਰਬੰਧ, ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਵੀ ਉਹੋ ਜਿਹਾ ਕੰਮ ਨਾ ਹੋਵੇ। ਕੋਈ ਵੀ ਸਾਡੀ ਕਿਸੇ ਵੀ ਜਗ੍ਹਾ ਤੇ ਕੋਈ ਕਬਜ਼ਾ ਕਰਨਾ ਚਾਹੁੰਦਾ ਜਾਂ ਲੈਣਾ ਚਾਹੁੰਦਾ ਸਾਡੇ ਕੋਲ, ਉਹ ਨਾ ਤੇ ਕਿਸੇ ਮੈਂਬਰ ਦੇ ਅਧਿਕਾਰ ਵਿੱਚ ਹੁੰਦਾ ਵੀ ਉਹ ਦਿੱਤੀ ਜਾਵੇ ਤੇ ਨਾ ਕਿਸੇ ਮੈਨੇਜਰ ਸਾਹਿਬ ਦੇ ਅਧਿਕਾਰ 'ਚ ਹੁੰਦਾ, ਕਿਉਂਕਿ ਜੋ ਵੀ ਕਰਨ ਫੈਸਲਾ ਕਰਨਾ ਹੁੰਦਾ ਵਾ, ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਸਾਹਿਬ ਸਮੁੱਚੀ ਐਗਜ਼ੈਕਟਿਵ ਨੇ ਕਰਨਾ ਹੁੰਦਾ। ਔਰ ਪ੍ਰਧਾਨ ਸਾਹਿਬ ਦੇ ਆਦੇਸ਼ ਨੇ ਮੈਨੇਜਰ ਸਾਹਿਬ ਨੂੰ ਵੀ ਇਹ ਕੰਧ ਕੀਤੀ ਗਈ, ਉਹਨਾਂ ਦੇ ਹੁਕਮਾਂ ਤੇ ਕੰਧ ਕੀਤੀ ਗਈ। ਪਰ ਇਹ ਕੰਧ ਜਗ੍ਹਾ ਮੰਗਦੇ ਰਹੇ, ਰਸਤਾ ਮੰਗਦੇ ਰਹੇ, ਤੇ ਜਦੋਂ ਜਗ੍ਹਾ ਤੋਂ ਮੈਨੇਜਰ ਸਾਹਿਬ ਨੇ ਇਨਕਾਰੀ ਕਰ ਦਿੱਤੀ ਆ, ਮੀਤ ਸਕੱਤਰ ਸਰਦਾਰ ਚਾਨਣ ਸਿੰਘ ਹੋਣੀ ਵੀ ਨਾਲ ਸੀਗੇ, ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਵੀ ਆ ਤੇ ਆਪ ਜੀ ਨੂੰ ਵੀ ਦੱਸਿਆ ਵਾ, ਤੇ ਉਹਦੀ ਬੁਖਲਾਹਟ ਵਿੱਚ ਆ ਕੇ ਆਪਦੇ ਨਿੱਜੀ ਸਵਾਰਥਾਂ ਲਈ ਤੇ ਗੁਰੂ ਘਰ ਲਈ, ਵੇਖੋ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਵੱਡੇ ਤਪ ਕੀਤੇ ਨੇ ਇੱਥੇ, ਤੇ ਕਦੇ ਵੀ ਮੇਰੇ ਖਿਆਲ ਇੱਥੇ ਦੇ ਪ੍ਰਬੰਧਾਂ ਬਾਰੇ ਕਦੀ ਹੋਈ ਨਹੀਂ, ਕਦੇ ਵੀ ਕੋਈ ਰੌਲਾ ਨਹੀਂ ਪਿਆ, ਕਿਸੇ ਨੇ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਕੀਤੀ। ਜੇ ਕੋਈ ਗੱਲ ਸੀਗੀ ਤੇ ਮੈਨੇਜਰ ਸਾਹਿਬ ਕੋਲ ਲਿਖਤੀ ਸ਼ਿਕਾਇਤ ਕਰ ਦਿੰਦੇ, ਮੈਨੇਜਰ ਸਾਹਿਬ ਦੇਖ ਲੈਂਦੇ ਉਹਨੂੰ। ਉਹ ਬਿਲਕੁਲ ਮਤਲਬ ਇਹਨਾਂ ਨੇ ਉਹ ਈਰਖਾ ਭਾਵਨਾ ਦੇ ਨਾਲ ਰਸਤੇ ਦੇ, ਜੇ ਰਸਤਾ ਮੈਨੇਜਰ ਸਾਹਿਬ ਦੇ ਦਿੰਦੇ, ਦਫ਼ਤਰ ਵਿੱਚ ਵੀ ਆਏ, ਇਹਨਾਂ ਕੋਲ ਬੈਠੇ ਵੀ ਰਹੇ ਆ, ਹੋਟਲ 'ਚ ਵੀ ਸੱਦਦੇ ਰਹੇ ਆ, ਹੋਟਲ 'ਚ ਕਿਉਂ ਜਾਵੇ ਮੈਨੇਜਰ ਸਾਹਿਬ? ਇਸ ਲਈ ਆ ਵੀ ਉਹ ਸਾਰਾ ਕੁਛ ਹੀ ਜਿਹੜਾ ਬੜਾ ਮੈਂ ਸਮਝਦਾ ਵੀ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਵੀ ਜਿਹੜਾ ਸਾਡੇ ਪ੍ਰਬੰਧ ਬਾਰੇ ਮਤਲਬ ਇੱਕ ਆਪਣੇ ਨਿੱਜੀ ਸਵਾਰਥਾਂ ਵਾਸਤੇ ਇਹ ਇਹਦੀ ਇਹਦਾ ਜਿਹੜਾ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਸੂਦੀ ਸਾਡੀ ਸਬ ਕਮੇਟੀ, ਮੈਂਬਰ ਸਾਹਿਬ, ਪ੍ਰਧਾਨ ਸਾਹਿਬ, ਮੈਨੇਜਰ ਸਾਹਿਬ ਦੇ ਨਾਲ ਖੜ੍ਹੇ ਆ। ਇੱਕ ਵੀ ਇੰਚ, ਮੈਂ ਕਹਿੰਦਾ ਰਸਤਾ ਤਾਂ ਦੂਰ ਦੀਆਂ ਗੱਲਾਂ, ਇੱਕ ਇੰਚ ਜਗ੍ਹਾ ਵੀ ਨਹੀਂ ਦਿੱਤੀ ਜਾ ਸਕਦੀ ਗੁਰਦੁਆਰਾ ਸਾਹਿਬ ਦੀ। ਅਸੀਂ ਤੇ ਗੁਰਦੁਆਰੇ ਦੀਆਂ ਜਾਇਦਾਦਾਂ ਲਈ ਪਹਿਰਾ ਦਿੰਦੇ ਹਾਂ, ਸਾਡੀਆਂ ਲੜਾਈਆਂ ਹੁੰਦੀਆਂ ਮੰਜੀ ਕੋਟਾਂ ਵਿੱਚ ਸਾਡੇ ਹੁਣੇ ਹੀ ਹੁਣੇ ਤੁਹਾਨੂੰ ਪਤਾ ਹੀ ਆ ਕਿ ਉੱਥੇ ਸਾਡੇ ਮੁਲਾਜ਼ਮਾਂ ਤੇ ਬੜਾ ਵੱਡਾ ਹਮਲਾ ਹੋਇਆ, ਉੱਥੇ ਸਾਡੇ ਮੁਲਾਜ਼ਮ ਫੱਟੜ ਹੋਏ ਆ। ਸੋ ਇਸ ਲਈ ਆ ਵੀ ਇਹ ਗੱਲ ਬਹੁਤ ਮਾੜੀ ਆ ਕਿ ਗੁਰੂ ਘਰ ਦੇ ਪ੍ਰਬੰਧ ਬਾਰੇ ਬਿਲਕੁਲ ਜਿਹੜੀ ਇਹ ਕਰਨੀ ਹੈ, ਕੋਈ ਇੱਥੇ ਸਫਾਈ ਦੀ ਘਾਟ ਨਹੀਂ, ਸਾਡੇ ਕੋਲ ਸਫਾਈ ਸੇਵਾਦਾਰ ਵੀ ਮੁਲਾਜ਼ਮ ਬੜੇ ਨੇ, ਤੇ ਉਹਦੇ ਤੋਂ ਬਾਅਦ ਜਿਹੜੀ ਆ ਸੇਵਾ, ਸੰਗਤ ਸੇਵਾ ਕਰਨ ਆਉਂਦੀ ਆ, ਉਹ ਤਾਂ ਬਾਥਰੂਮਾਂ 'ਚ ਕਿਤੇ ਮਤਲਬ ਤੁਸੀਂ ਆ ਜਾ ਕੇ ਦੇਖੋ, ਤੁਸੀਂ ਆਪ ਵੀ ਸਾਰੇ ਇੱਥੇ ਆਉਂਦੇ ਜਾਂਦੇ ਹੋ, ਕਦੇ ਵੀ ਇੱਦਾਂ ਦੀ ਗੱਲ ਨਹੀਂ। ਇਹ ਮੈਂ ਇੱਕ ਵਾਰੀ ਫਿਰ ਜਿਹੜੀ ਇਹਨਾਂ ਸਰਦਾਰ ਸੁਖਦੇਵ ਸਿੰਘ ਹੋਣਾ ਵੱਲੋਂ ਜਾਂ ਦੂਜਿਆਂ ਉਹਨਾਂ ਦੇ ਸਾਥੀਆਂ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਤੇ ਮੈਨੇਜਰ ਸਾਹਿਬ ਦੇ ਪ੍ਰਬੰਧ ਵਿੱਚ ਜਿਹੜਾ ਸਾਡੇ ਇਹ ਇਹ ਮਤਲਬ ਇਹ ਇੱਕ ਅਹ, ਖਿਲਾਫੀ ਕੀਤੀ ਆ, ਉਹ ਬਹੁਤ ਮਾੜੀ ਗੱਲ ਆ। ਉਹਦੀ ਮੈਂ ਪੁਰ ਸ਼ਬਦਾਂ ਵਿੱਚ ਨਿੰਦਿਆ ਵੀ ਕਰਦਾ ਔਰ ਆਪ ਜੀ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਆ ਕੇ ਇਸ ਪ੍ਰੈਸ ਕਾਨਫਰੰਸ ਵਿੱਚ ਸਾਰੀ ਸ਼ਮੂਲੀਅਤ ਕੀਤੀ ਹੈ। ਤੁਹਾਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਿਆਣ ਜੀ, ਕਿਸੇ ਕਿਸਮ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ? ਕਿਉਂਕਿ ਅ, ਵੱਡੇ ਆਰੋਪ ਤੁਸੀਂ ਲਗਾਏ ਨੇ, ਅ, ਪਾਰਟੀ ਪੱਧਰ ਦੇ ਉੱਤੇ ਜਾਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਕੋਈ ਕਾਰਵਾਈ ਦੀ ਮੰਗ ਕਰ ਰਹੇ ਹੋ?
ਦੇਖੋ ਪਾਰਟੀ ਦਾ, ਦੇਖੋ ਪਾਰਟੀ ਜਿਹੜੀ ਆ ਉਹ ਵੱਖ ਆ। ਅਸੀਂ ਪਾਰਟੀ ਦੇ ਨਾਲ ਜਿਹੜੀ ਆ ਉੱਥੇ ਜਦ ਪਾਰਟੀ ਦੀ ਜਿਹੜੀ ਸਟੇਜ ਆ, ਉੱਥੇ ਅਸੀਂ ਪਾਰਟੀ ਤੌਰ ਤੇ ਚੱਲਦੇ ਆ। ਜਿੱਥੇ ਪ੍ਰਬੰਧਾਂ ਵਿੱਚ ਆ ਗੁਰਦੁਆਰਾ ਸਾਹਿਬ, ਨਾ ਤੇ ਸਾਡੀ ਕਦੇ ਪ੍ਰਧਾਨ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਨਹੀਂ ਕਦੀ ਇਹ ਦਖਲ ਦਿੱਤਾ ਵੀ ਤੁਸੀਂ ਆਹ ਕਰੋ, ਤੇ ਨਾ ਕੋਈ ਦਿੰਦਾ ਹੀ ਆ ਜੀ ਇੱਦਾਂ ਦਖਲ। ਤੇ ਇਹਦੇ ਵਿੱਚ ਕੋਈ ਨਹੀਂ ਮੰਗ ਕੀ ਕਰਨੀ ਆ ਜੀ, ਜੋ ਅਸੀਂ ਸਾਨੂੰ ਤਾਂ ਦੋ ਆਦੇਸ਼ ਆਉਂਦੇ ਨੇ ਉੱਤੋਂ ਅ, ਸਾਡੀ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦੇ, ਅਸੀਂ ਉਹਨਾਂ ਤੇ ਪਹਿਰਾ ਦਿੰਦੇ ਆ ਸਾਰੇ।
ਤੁਹਾਨੂੰ ਲੱਗਦਾ ਕਿ ਮੈਨੇਜਰ ਸਾਹਿਬ ਨੇ ਜੋ ਸਟੈਂਡ ਲਿਆ, ਉਸ ਦੇ ਵਿਰੁੱਧ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ?
ਇਹ ਇਹ ਦੇਖੋ ਜੀ, ਮੈਨੇਜਰ ਸਾਹਿਬ ਨੇ ਜਿਹੜਾ ਸਟੈਂਡ ਲਿਆ ਵਾ, ਬਹੁਤ ਚੰਗਾ ਸਟੈਂਡ ਲਿਆ ਵਾ। ਮੈਂ ਕਹਿੰਦਾ ਇਹਨਾਂ ਨੇ ਬੜੀ ਜੁਰਤ ਕੀਤੀ ਆ। ਮੈਂ ਇਹਨਾਂ ਦੀ ਮਤਲਬ ਸ਼ਲਾਘਾ ਕਰਦਾ ਔਰ ਚਟਾਨ ਵਾਂਗੂ ਇਹਨਾਂ ਦੇ ਪਿੱਛੇ ਖੜਾ ਵਾਂ ਵੀ ਕਿਸੇ ਤਰ੍ਹਾਂ ਦਾ ਵੀ ਇਹਨਾਂ ਨੂੰ ਕੋਈ ਇੱਦਾਂ ਦਾ ਕੋਈ ਗੱਲ ਗਲਤ ਬਲਤ ਤੇ ਇਹਨਾਂ ਤੇ ਐਲੀਗੇਸ਼ਨ ਲਾਵੇ, ਪਰ ਪਰ ਜੇ ਮੈਨੇਜਰ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਦੇ ਹੱਕਾਂ ਲਈ ਖੜੇ ਆ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਦਰਬਾਰਾ ਸਿੰਘ ਵਿਰਦੀ, ਜ਼ਿਲ੍ਹਾ ਪ੍ਰਧਾਨ youth Akali Dal Kapurthala, member P A C Shiromani Akali Dal. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਨੇ ਤਕਰੀਬਨ ਪੌਣੇ ਪੰਦਰਾਂ ਸਾਲ ਆਪਣਾ ਜੀਵਨ ਗੁਜ਼ਾਰਿਆ, ਉਸ ਧਰਤੀ ਤੋਂ ਇਹ ਮੈਂ ਗੱਲ ਸ਼ੁਰੂ ਕਰਨ ਜਾ ਰਿਹਾ, ਕਿਉਂਕਿ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਨਵੇਂ ਮੈਨੇਜਰ ਗੁਰਬਖਸ਼ ਸਿੰਘ ਖਾਲਸਾ ਆਏ ਨੇ, ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦੇ ਵਿੱਚ ਬਹੁਤ ਜਿਹੜਾ ਕਹਿੰਦੇ ਹੁੰਦੇ ਘਟੀਆ ਦਰਜੇ ਦਾ ਆਪਣਾ ਕੰਮ ਕੀਤਾ। ਨਾ ਤਾਂ ਇੱਥੇ ਲੰਗਰ ਦੇ ਵਿੱਚ ਕੋਈ ਪ੍ਰਬੰਧ ਹੈ, ਘਟੀਆ ਦਾਲਾਂ ਨੇ, ਘਟੀਆ ਪ੍ਰਸ਼ਾਦੇ ਨੇ, ਜਿਹੜੀਆਂ ਆਉਣ ਵਾਲੇ ਸ਼ਰਧਾਲੂ ਸਾਨੂੰ ਦੱਸਦੇ ਨੇ ਕਿ ਇਹ ਜਿਹੜਾ ਪ੍ਰੋ ਜਿਹੜਾ ਮੈਨੇਜਰ ਸਾਹਿਬ ਵੱਲੋਂ ਕੀਤਾ ਗਿਆ ਪ੍ਰਬੰਧ ਜੋ ਕਿ ਅ- ਅਤੀ ਘਟੀਆ ਦਰਜੇ ਦਾ ਹੈ। ਦੂਜੇ ਪਾਸੇ ਜਿਹੜੇ ਬਾਹਰੋਂ ਆਉਣ ਵਾਲੇ ਸ਼ਰਧਾਲੂ ਹਨ, ਉਹਨਾਂ ਨੂੰ ਨਾ ਤਾਂ ਕਿਤੇ ਕਮਰੇ ਦਿੱਤੇ ਜਾਂਦੇ ਹਨ, ਉਹਨਾਂ ਵੱਲੋਂ ਵੀ ਸਾਨੂੰ ਰਾਤ ਬਰਾਤੇ ਫੋਨ ਆਉਂਦੇ ਨੇ, ਕਮਰਾ ਨਹੀਂ ਦਿੱਤਾ ਜਾਂਦਾ, ਜਦ ਕਿ ਮੈਨੇਜਰ ਆਪਣੇ ਚਹੇਤਿਆਂ ਨੂੰ ਏਸੀ ਵਾਲੇ ਕਮਰੇ ਅਲਾਟ ਕਰਦੇ ਨੇ।
ਜਾਂ ਆਪਦੇ ਜਿਹੜੇ ਇਹਨਾਂ ਦੇ ਇਰਦ ਗਿਰਦ ਘੁੰਮਦੇ ਨੇ, ਉਹਨਾਂ ਦੇ ਚਹੇਤਿਆਂ ਨੂੰ ਇਹ ਏਸੀ ਵਾਲੇ ਕਮਰੇ ਅਲਾਟ ਕੀਤੇ ਨੇ। ਆਮ ਸ਼ਰਧਾਲੂ ਨੂੰ ਇਹਨਾਂ ਵੱਲੋਂ ਕੋਈ ਕਮਰਾ ਨਹੀਂ ਅਲਾਟ ਕੀਤਾ ਜਾਂਦਾ। ਇਸ ਤੋਂ ਪਹਿਲਾਂ ਵੀ ਮੈਨੇਜਰ ਆਏ ਨੇ, ਗੁਰਦੁਆਰੇ ਦੇ ਪ੍ਰਬੰਧ ਵਧੀਆ ਚੱਲਦੇ ਰਹੇ ਨੇ, ਪਰ ਜਦੋਂ ਦਾ ਇਹ ਗੁਰਬਖਸ਼ ਸਿੰਘ ਖਾਲਸਾ ਮੈਨੇਜਰ ਆਇਆ, ਉਦੋਂ ਤੋਂ ਹੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਪ੍ਰਬੰਧ ਬਹੁਤ ਹੀ ਘਟੀਆ ਦਰਜੇ ਦੇ ਹਨ।
ਉਹਨਾਂ ਕਹਿਣਾ ਹੈ ਕੋਈ ਦਰਬਾਰ ਦਾ ਮਸਲਾ ਹੈ ਜਿਸ ਨੂੰ ਉਲਝਾਇਆ ਜਾ ਰਿਹਾ ਹੈ ਇਸ ਮਸਲੇ
ਨਹੀਂ ਜੀ, ਸਾਨੂੰ ਤੇ ਕਿਸੇ ਦੀਵਾਰ ਦੇ ਮਸਲੇ ਬਾਰੇ ਨਹੀਂ ਪਤਾ, ਉਹ ਮੈਨੇਜਰ ਸਾਹਿਬ ਹੀ ਦੱਸ ਸਕਦੇ ਕਿਹੜੀ ਦੀਵਾਰ ਦਾ ਮਸਲਾ। ਸਾਨੂੰ ਤੇ ਕਿਸੇ ਮੈਂ ਅਸੀਂ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਲੈ ਕੇ ਗੱਲ ਕਰ ਰਹੇ ਹਾਂ।
ਨੂੰ। ਇਸ ਬਾਬਤ ਕਦੇ ਮੁਲਾਕਾਤ ਕੀਤੀ ਹੈ?
ਨਹੀਂ, ਇਸ ਬਾਬਤ ਦੋ ਤਿੰਨ ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਮਿਲੇ ਸੀ ਅਸੀਂ। ਮੈਨੇਜਰ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਮੈਨੇਜਰ ਸਾਹਿਬ ਤਿੰਨ ਘੰਟੇ ਸਾਨੂੰ ਬਿਠਾ ਕੇ ਰੱਖਿਆ ਗਿਆ ਤੇ ਉਹਨਾਂ ਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਸੰਗਤਾਂ ਦੇ ਵਿੱਚ ਨਿਰਾਸ਼ਾ ਵਾ ਕਿ ਲੰਗਰ ਜਿਹੜਾ ਵਧੀਆ ਨਹੀਂ ਹੈਗਾ, ਸਾਨੂੰ ਸਰਾਵਾਂ ਨਹੀਂ ਮਿਲਦੀਆਂ, ਪਰ ਮੈਨੇਜਰ ਸਾਹਿਬ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਮੈਂ ਮੈਂ ਸੀ, ਮੇਰੇ ਨਾਲ ਰਾਮੇ ਸਾਹਿਬ ਸੀਗੇ, ਅਸੀਂ ਤਿੰਨ ਘੰਟੇ ਬੈਠ ਕੇ ਗੁਰਦੁਆਰਾ ਸਾਹਿਬ ਤੋਂ ਉੱਦਾਂ ਹੀ ਆ ਗਏ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਹੁਣ ਅਸੀਂ ਮੰਗ ਕਰਨੇ ਮੰਗ ਕਰਨਾ ਚਾਹੁੰਦੇ ਹਾਂ ਕਿ ਜਾਂ ਤੇ ਇਸ ਮੈਨੇਜਰ ਦਾ ਤਬਾਦਲਾ ਕੀਤਾ ਜਾਵੇ, ਕੋਈ ਵਧੀਆ ਪ੍ਰਬੰਧਕ ਇੱਥੇ ਲਾਇਆ ਜਾਵੇ, ਤਾਂ ਕਿ ਐਡੀ ਵੱਡੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਦਾ ਸਮਾਂ ਗੁਜ਼ਾਰਿਆ, ਇਹ ਇੱਥੋਂ ਹੀ ਬਾਣੀ ਦਾ ਜਿਹੜਾ ਉਚਾਰਨ ਸ਼ੁਰੂ ਹੋਇਆ, ਇੱਥੋਂ ਹੀ ਗੁਰੂ ਨਾਨਕ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇ, ਤੇ ਇਹੋ ਜਿਹੇ ਵਧੀਆ ਧਾਰਮਿਕ ਸਥਾਨ ਤੇ ਕੋਈ ਵਧੀਆ ਮੈਨੇਜਰ ਲਾਇਆ ਜਾਵੇ।
ਮੈਂ Satnam Singh Rame, member general council, Shiromani Akali Dal. ਮੁੱਦਾ ਇਹ ਹੈ ਜੀ ਕਿ ਅਸੀਂ ਪਰਸੋਂ ਮੈਨੇਜਰ ਸਾਹਿਬ ਨੂੰ ਮਿਲਣ ਗਏ ਕਿਸੇ ਕੰਮਕਾਰ, ਅ, ਕੋਈ ਸਾਨੂੰ ਜਿੱਦਾਂ ਲੋਕ ਸ਼ਿਕਾਇਤਾਂ ਲੈ ਕੇ ਆਉਂਦੇ ਨੇ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਅ, ਨੁਮਾਇੰਦੇ ਆ ਇੱਥੋਂ ਦੇ ਲੋਕਲ ਬੋਡੀ ਦੇ, ਤੇ ਸ਼ਿਕਾਇਤਾਂ ਸੀਗੀਆਂ ਕਿ ਲੰਗਰ ਦੀ ਬਹੁਤ ਮਾੜੇ ਹਾਲਾਤ ਨੇ, ਲੰਗਰ 'ਚ ਦਾਲ ਕਾਲੀ ਆ, ਬਿਲਕੁਲ ਦਾਣਾ ਨਹੀਂ ਲੱਭਦਾ, ਪਾਣੀ ਵਰਗੀ ਦਾਲ ਹੈ, ਪ੍ਰਸ਼ਾਦੇ ਕੱਚੇ ਨੇ। ਤੇ ਅਸੀਂ ਮੈਨੇਜਰ ਸਾਹਿਬ ਕੋਲ ਗਏ, ਅ, ਫੋਨ ਕਰਕੇ ਗਏ, ਦਰਬਾਰ ਸਿੰਘ ਨੇ ਫੋਨ ਕੀਤਾ ਵੀ ਅਸੀਂ ਮਿਲਣ ਆਉਣਾ। ਅਸੀਂ ਮਿਲਣ ਗਏ, ਸਾਨੂੰ ਮੈਨੇਜਰ ਸਾਹਿਬ ਕਹਿੰਦੇ ਵੀ ਬੈਠੋ ਤੁਸੀਂ, ਮੈਂ ਪੰਜ ਮਿੰਟ 'ਚ ਆਇਆ। ਦੋ ਢਾਈ ਘੰਟੇ ਅਸੀਂ ਬੈਠ ਕੇ ਉੱਥੇ ਆ ਗਏ ਹਾਂ, ਮੈਨੇਜਰ ਸਾਹਿਬ ਨਹੀਂ ਆਏ। ਫਿਰ ਅੱਜ ਅ, ਅਸੀਂ ਇਹਨਾਂ ਨੂੰ ਫੋਨ ਲਾਇਆ ਵੀ ਤੁਸੀਂ ਮੈਨੇਜਰ ਸਾਹਿਬ ਮੈਂ ਮਿਲਣਾ ਸੀ ਤੁਹਾਨੂੰ। ਫਿਰ ਕਹਿੰਦੇ ਜੀ ਅਸੀਂ ਤੇ ਸੰਤ ਘਾਟ ਆ, ਉੱਥੇ ਆ ਜਾਓ। ਅਸੀਂ ਉੱਥੇ ਗਏ, ਅਸੀਂ ਕਿਹਾ ਮੈਨੇਜਰ ਸਾਹਿਬ ਵੀ ਅਸੀਂ ਆਏ ਸੀ ਮਸਲੇ ਬਾਰੇ, ਤੁਹਾਨੂੰ ਉੱਦਣ ਕਿਹਾ ਸੀਗਾ, ਸਾਡੀ ਕੋਈ ਗੱਲ ਨਹੀਂ, ਕੋਈ ਸੁਣਵਾਈ ਨਹੀਂ ਕੀਤੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸਾਨੂੰ। ਅਸੀਂ ਉੱਦਾਂ ਹੀ ਉੱਥੋਂ ਆ ਗਏ। ਮਤਲਬ ਅਸੀਂ ਇਹ ਕਿਹਾ ਵੀ ਅਸੀਂ ਨੁਮਾਇੰਦੇ ਆ ਇੱਥੋਂ ਦੇ, ਸਾਨੂੰ ਲੋਕ ਆ ਕੇ ਕਹਿੰਦੇ ਆ ਕਿ ਤੁਸੀਂ ਜਿਹੜੇ ਆ ਅ, ਧਾਰਮਿਕ ਮਸਲਿਆਂ 'ਚ ਤੁਸੀਂ ਅ, ਮਾੜਾ ਜਿਹਾ ਅਕਾਲੀ ਦਲ ਨਾਲ ਹੈ ਜੁੜੇ ਹੋਏ ਹੋ, ਇੱਥੇ ਜਾ ਕੇ ਮੈਨੇਜਰ ਸਾਹਿਬ ਨੂੰ ਕਹੋ ਵੀ ਕੋਈ ਇੱਥੇ ਪ੍ਰਬੰਧ ਵਧੀਆ ਹੋ, ਜਨਤਾ ਨੇ ਸਾਡੇ ਕੋਲ ਆਉਣਾ ਹੁਣ, ਸਾ- ਸਾਨੂੰ ਪੁੱਛਦੇ ਆ ਲੋਕ, ਅਸੀਂ ਨੁਮਾਇੰਦੇ ਕਰਕੇ ਅਸੀਂ ਗਏ ਆ, ਅਸੀਂ ਪਿਆਰ ਨਾਲ ਗੱਲ ਕੀਤੀ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਉਹਨਾਂ ਹੋਟਲ ਦੀ ਦੀਵਾਰ ਦਾ ਕੀ ਰੌਲਾ? ਉਹ ਕਹਿੰਦੇ ਹੋਟਲ ਦੀ ਦੀਵਾਰ ਹਟਾਉਣ ਵਾਸਤੇ
ਦੇਖੋ ਜੀ, ਦੁਬਾਰਾ ਕੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਇੱਥੋਂ ਦੇ ਨੁਮਾਇੰਦੇ, ਲੋਕਾਂ ਨੇ ਸਾਡੇ ਕੋਲ ਆਉਣਾ ਹੁੰਦਾ ਕੰਮਾਂ ਕਾਰਾਂ ਵਾਸਤੇ। ਉਹ ਨਹੀਂ ਕੋਈ ਮੈਟਰ ਰੱਖਦਾ ਵੀ ਕੁਛ ਕੰਮ ਹੋ ਜਾਂਦੇ, ਕੋਈ ਬਦਲੀ ਹੋ ਗਈ, ਕੁਛ ਹੋ ਜਾਂਦੇ, ਕੁਛ ਨਹੀਂ ਹੁੰਦੇ। ਉਹ ਕੋ ਸਾਨੂੰ ਕੋਈ ਮੈਟਰ ਨਹੀਂ ਹੈਗਾ ਕਿਸੇ ਦੀ ਦੀਵਾਰ ਆ, ਉਹ ਹੋਵੇ ਨਾ ਹੋਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਆ। ਲੇਕਿਨ ਸਾਨੂੰ ਜਿਹੜੇ ਮੁੱਦੇ ਆ ਉਹਦੇ ਬਾਰੇ ਤੇ ਸਾਨੂੰ ਦੇਖੋ ਜੀ ਇਹਨਾਂ ਨੂੰ ਕਹਿਣਾ ਪੈਣਾ, ਇਹਨਾਂ ਦੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਜਾ ਕੇ ਵੀ ਮੈਨੇਜਰ ਸਾਹਿਬ ਇੱਦਾਂ ਨਾ ਕਰੋ, ਤੁਸੀਂ ਪ੍ਰਬੰਧ ਆਪਦੇ ਠੀਕ ਕਰੋ।
ਦਿੰਦੇ ਆ।
ਹਾਂਜੀ,
ਮੈਨੇਜਰ ਸਾਹਿਬ ਨੇ ਦੋਸ਼ ਲਾਇਆ ਕਿ ਉਹ ਖਾਲੀ ਨੇਗੇ।
ਪ੍ਰਮਾਣ ਲੈਣ ਦੀ ਲੋੜ ਨਹੀਂ ਮੈਂ ਜਾਂਦਾ
ਮੈਨੇਜਰ ਸਾਹਿਬ ਤੋਂ ਸਾਨੂੰ ਪ੍ਰਮਾਣ ਲੈਣ ਦੀ ਲੋੜ ਨਹੀਂ। ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਤੀਹ ਸਾਲ ਤੋਂ ਸੇਵਾ ਕਰ ਰਹੇ ਹਾਂ ਔਰ ਅਸੀਂ ਜਿਹੜੇ ਆ ਇੱਥੇ ਗੁਰੂ ਘਰ ਨਾਲ ਕੋਈ ਵੀ ਮਾੜਾ ਕੰਮ ਹੁੰਦਾ ਅਸੀਂ ਕਵਾਂਗੇ, ਅਸੀਂ ਬੋਲਾਂਗੇ, ਅਸੀਂ ਆਵਾਜ਼ ਚੱਕਾਂਗੇ।
ਸਾਨੂੰ ਤਾਂ
ਐਸਜੀਪੀਸੀ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਹੈ?
ਨਹੀਂ ਮਿਲਾਂਗੇ ਜੀ, ਅਸੀਂ ਇੱਕ ਦੋ ਦਿਨ ਚ ਮਿਲ
ਮਿਲਾਂਗੇ।
ਅਸੀਂ ਉੱਥੇ ਪਹੁੰਚਾਂਗੇ, ਜਾਵਾਂਗੇ
ਰਹੇ ਹਾਂ ਪ੍ਰਧਾਨ ਸਾਹਿਬ ਨੂੰ, ਅਸੀਂ ਇੱਕ ਦੋ ਦਿਨ ਚ ਮਿਲ ਰਹੇ ਹਾਂ ਜੀ।
ਸਾਰੀ ਇਕਾਈ ਪਹੁੰਚੂਗੀ ਸ਼੍ਰੋਮਣੀ ਅਕਾਲੀ ਦਲ।
ਬਿਲਕੁਲ ਪਹੁੰਚਾਂਗੇ ਜੀ, ਬਿਲਕੁਲ ਸਾਰੇ ਪਹੁੰਚਾਂਗੇ ਜੀ ਅਸੀਂ।
ਬਿਲਕੁਲ ਪਹੁੰਚਾਂਗੇ, ਬਿਲਕੁਲ ਪਹੁੰਚਾਂਗੇ ਉੱਥੇ ਸਾਰੇ, ਕਿਉਂਕਿ
ਇਹ ਥੋੜੀ ਗੱਲ ਆ ਕਿ ਜਦ ਦੇਖੋ ਗੁਰੂ ਘਰ ਦੇ ਪ੍ਰਬੰਧ ਲਈ ਅਸੀਂ ਬੇਨਤੀ ਕਰਨ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਮੈਨੇਜਰ ਸਾਹਿਬ ਇੱਦਾਂ ਕਰਦੇ ਆ।
ਅਸੀਂ ਵੱਡਾ ਵਫਦ ਲੈ ਕੇ ਪ੍ਰਧਾਨ ਸਾਹਿਬ ਨੂੰ ਮਿਲਾਂਗੇ।
ਮਿਲਾਂਗੇ ਅਸੀਂ।
ਰਿਹਾਇਸ਼ ਦੀ ਵੀ ਗੱਲ ਹੋ ਰਹੀ ਹੈ, ਰਿਹਾਇਸ਼ ਦਾ ਕੀ ਮੈਟਰ ਸਾਰਾ ਜਿਸ ਦਾ ਤੋਂ
ਦੇਖੋ ਜੀ, ਸ਼ਰਧਾਲੂਆਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ। ਅਸੀਂ ਇੱਥੇ ਰਾਤ ਨੂੰ ਕੋਈ ਦਸ ਵਜੇ ਇੱਕ ਦਿਨ ਸੈਰ ਕਰ ਰਹੇ ਸੀਗੇ ਹਰ ਸਾਹਿਬ ਗੁਰਦੁਆਰੇ ਸਾਹਮਣੇ, ਇੱਥੇ ਆ ਕੇ ਸ਼ਰਧਾਲੂ ਭੁੰਜੇ ਸੁੱਤੇ ਹੋਏ ਸੀ। ਅਸੀਂ ਉਹਨਾਂ ਨੂੰ ਕਿਹਾ ਬੇਰ ਸਾਹਿਬ ਗੁਰਦੁਆਰੇ, ਉਹ ਕਹਿੰਦੇ ਜੀ ਮੈਨੇਜਰ ਸਾਹਿਬ ਕਹਿੰਦੇ ਕਮਰੇ ਆ।
ਕੀ ਵੀਆਈਪੀ ਕਲਚਰ ਹਾਵੀ ਹੈ ਗੁਰਦੁਆਰਾ ਸਾਹਿਬ ਚ?
ਮੈਂ ਕਿਹਾ ਜਦੋਂ ਦਾ ਇਹ ਮੈਨੇਜਰ ਆਇਆ ਜੀ ਉਦੋਂ ਦਾ ਇਹੀ ਚੱਲ ਰਿਹਾ ਵੀਆਈਪੀ ਕਲਚਰ, ਬਸ ਉਹੀ ਗੱਲ ਆ, ਮਤਲਬ ਕਿਸੇ ਕਿਸੇ ਦੀ ਕੋਈ ਸੁਣਵਾਈ ਨਹੀਂ ਆ।
ਬਿਲਕੁਲ ਜਿਹੜੇ ਪ੍ਰਬੰਧ ਆ ਇਹਦੇ। ਮੇਰਾ ਨਾਮ ਲਖਵਿੰਦਰ ਸਿੰਘ ਕੌੜਾ ਤੇ ਮੈਂ ਡਿਸਟ੍ਰਿਕਟ ਦੇ ਮੀਤ ਪ੍ਰਧਾਨ ਵਾਂ। ਤੇ ਮੈਂ ਮੈਂ ਦੋ ਤਿੰਨ ਦਿਨ ਪਹਿਲਾਂ ਗਿਆ ਸੀਗਾ ਮੈਨੇਜਰ ਸਾਹਿਬ ਕੋਲ। ਪਹਿਲਾਂ ਗੱਲ ਤੋਂ ਮਿਲਦਾ ਨਹੀਂ, ਉੱਥੇ ਇੱਕ ਪੁਰਾਣਾ ਮੈਨੇਜਰ ਜਿਹੜਾ ਇਹਨਾਂ ਦਾ ਸੀਗਾ ਰਿਟਾਇਰਡ ਹੋਇਆ ਹੋਇਆ, ਪ੍ਰਬੰਧ ਤਾਂ ਸਾਰਾ ਉਹ ਚਲਾ ਰਿਹਾ ਵਾ। ਇਹ ਜਿਹੜਾ ਮੈਨੇਜਰ ਤਾਂ ਨਾਂ ਦਾ ਵਾ, ਜਿਹੜਾ ਮਤਲਬ ਕੀ ਆ ਇਹਨੂੰ, ਇਹ ਮੈਨੇਜਰ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਇਸ ਗੁਰਦੁਆਰੇ ਦੇ ਲਾਇਕ ਹੀ ਨਹੀਂ ਆ। ਕਿਉਂ? ਕਿਉਂਕਿ ਬਿਲਕੁਲ ਇਹਨੂੰ ਪਤਾ ਹੀ ਨਹੀਂ ਪ੍ਰਬੰਧ ਕਿੱਦਾਂ ਚਲਾਏ ਜਾਂਦੇ ਆ। ਔਰ ਦੂਸਰੀ ਗੱਲ, ਇੰਨੇ ਪ੍ਰਬੰਧ ਮਾੜੇ, ਲੰਗਰ ਦੇ ਵਿੱਚ ਜਾਈਏ ਤੇ ਦਾਲ ਤੇ ਇੰਨੀ ਘਟੀਆ, ਔਰ ਸਾਰੇ ਆਉਂਦੇ ਆ ਵੀ ਬਹੁਤ ਬੁਰਾ ਹਾਲ ਵਾ। ਇਹ ਮੈਨੇਜਰ ਸਾਹਿਬ ਇਹ ਕਿਸੇ ਦੀ ਗੱਲ ਨਹੀਂ ਸੁਣਦਾ। ਫਿਰ ਜੰਮੂ ਤੋਂ ਆਏ ਸੀਗੇ, ਜਦੋਂ ਇਹ ਨਾ ਹੋਇਆ ਸੀਗਾ ਥੋੜੇ ਦਿਨ ਪਹਿਲਾਂ, ਜਦੋਂ ਹੜ੍ਹ ਆਏ ਸੀਗੇ, ਉਹ ਸਿੰਘ ਲੈ ਕੇ ਆਏ ਦੋ ਟਰੱਕ ਇੱਥੇ ਆਪਣੇ ਰਸਦ ਦੇ, ਉਹਨਾਂ ਵਿਚਾਰਿਆਂ ਸਾਰਿਆਂ ਇੱਥੇ ਵੰਡੇ ਵਧੀਆ ਤਰ੍ਹਾਂ ਅਸੀਂ ਨਾਲ ਜਾ ਕੇ ਵੰਡਾਏ। ਤੇ ਜਦੋਂ ਉਹ ਦਰਸ਼ਨ ਕਰਨ ਲਈ ਆਏ ਤੇ ਉਹਨਾਂ ਨੂੰ ਅੰਦਰ ਕਮਰਾ ਨਹੀਂ ਦੇ ਰਹੇ। ਉਹ ਵਿਚਾਰੇ ਮੇਰੇ ਕੋਲ ਕਿਉਂਕਿ ਵਾਕਫ ਸੀ, ਮੈਂ ਨਾਲ ਗਿਆ ਸੀਗਾ ਉਸ ਟਾਈਮ, ਮੇਰੇ ਕੋਲ ਆਏ। ਫਿਰ ਮੈਂ ਅੰਦਰ ਗਿਆ, ਨਹੀਂ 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 ਅਸੀਂ ਨਹੀਂ, ਕਮਰੇ ਸਾਰੇ ਬੁੱਕ ਆ। ਤੇ ਕਮਰੇ ਸਾਰੇ ਇਹਨਾਂ ਦੇ ਖਾਸਮ ਖਾਸ ਦੇ ਕੋਲ ਹੁੰਦੇ ਆ। ਔਰ ਸੰਗਤ ਲਈ ਇਹਨਾਂ ਦੇ ਕੋਲ ਕੋਈ ਨਾ ਏਸੀ ਰੂਮ ਦੇਣਾ ਵਾ ਤੇ ਦੂਜਾ ਵੀ ਦੇਣਾ ਵਾ ਤੇ ਉਹ ਜੀ ਤੁਸੀਂ ਹਾਲ ਲੈ ਲਓ। ਇਹ ਬਹੁਤ ਮਾੜਾ ਹਾਲ ਵਾ ਇੱਥੇ। ਇਸ ਮੈਨੇਜਰ ਨੂੰ ਇਮੀਡੀਏਟਲੀ ਇੱਥੋਂ ਬਦਲਿਆ ਜਾਵੇ, ਕਿਉਂਕਿ ਇਹ ਇਸ ਵੱਡਾ ਇੱਕ ਗੁਰੂ ਘਰ ਵਾ, ਇਹਦੇ ਅੰਡਰ ਬਹੁਤ ਗੁਰੂ ਘਰ ਆਉਂਦੇ ਆ, ਸਾਰੇ ਇਤਿਹਾਸਕ ਆ, ਤੇ ਇਹ ਇਸ ਲਾਇਕ ਹੈ ਹੀ ਨਹੀਂਗਾ ਕਿ ਇਹ ਜਿਹੜਾ ਮੈਨੇਜਰ ਇੱਥੋਂ ਦਾ ਪ੍ਰਬੰਧ ਚਲਾ ਸਕੇ।
ਤੁਸੀਂ ਦੇਖਿਆ ਹੋਊਗਾ ਕਿ ਸ਼ਰਧਾਲੂਆਂ ਰਾਤੀ ਕੀ ਹਾਲਾਤ ਹੁੰਦੇ ਆ ਸੜਕਾਂ
ਬਹੁਤ ਮੇਰੇ ਕੋਲ ਤਾਂ ਮੇਰਾ ਬਿਲਕੁਲ ਸਾਹਮਣੇ ਘਰ ਵਾ, ਮੇਰੇ ਦੁਕਾਨ ਵਾ ਉੱਥੇ, ਮੇਰੇ ਕੋਲ ਅਕਸਰ ਆਉਂਦੇ, ਮੈਂ ਜਾ ਕੇ ਕਈ ਕਈ ਵਾਰ ਕਈਆਂ ਨੂੰ ਕਹਿ ਕਹਿ ਕੇ ਉੱਥੋਂ ਰੂਮ ਦਵਾਈ ਦਾ, ਲੇਕਿਨ ਇਹ ਜਦੋਂ ਵੀ ਜਾਈਦਾ ਵਾ, ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦਾ, ਤੇ ਜਦੋਂ ਜਾਈਦਾ ਤੇ ਦਫ਼ਤਰ 'ਚ ਹੁੰਦਾ ਨਹੀਂ, ਤਾਂ ਇੱਕ ਉਹ ਭਾਇਆ ਹੁੰਦਾ ਵਾ, ਜਦੋਂ ਜਾਈਦਾ ਦਿਨੇ ਤਾਂ ਸਾਰਾ ਦਿਨ ਚੰਨਣ ਸਿੰਘ ਇੱਕ ਪੁਰਾਣਾ ਮੈਨੇਜਰ ਦਾ ਸਕੱਤਰ ਉਹ ਹੀ ਹੁੰਦਾ, ਉਹ ਉਹਨੂੰ ਹੀ ਕਹਿ ਦਿੰਦਾ ਤੂੰ ਦੇਖ ਲੈ। ਇਹ ਸਿਸਟਮ ਮਾੜਾ ਵਾ ਜੀ ਇਹਦਾ। ਇਹ ਇਹ ਬਿਲਕੁਲ ਇਸ ਗੁਰਦੁਆਰਾ ਸਾਹਿਬ ਦੇ, ਇਹ ਵੱਡੇ ਗੁਰਦੁਆਰੇ ਦੇ ਲਾਇਕ ਹੈ ਨਹੀਂਗਾ ਬਿਲਕੁਲ ਇਹ ਮੈਨੇਜਰ।
ਤੁਸੀਂ ਆਪਣੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰੋਗੇ ਇਸ ਬਾਰੇ?
ਅਸੀਂ ਅਸੀਂ ਇਸ ਲਈ ਮਿਲਣ ਜਾਵਾਂਗੇ, ਅਸੀਂ ਇੱਕ ਦੋ ਦਿਨ ਦੇ ਵਿੱਚ ਪ੍ਰਧਾਨ ਸਾਹਿਬ ਕੋਲ ਪਹੁੰਚਾਂਗੇ ਔਰ ਸਾਰੇ ਉਹਨਾਂ ਨੂੰ ਹਾਲਾਤ ਦੱਸਾਂਗੇ ਵੀ ਇਹ ਮੈਨੇਜਰ ਨੂੰ ਇਮੀਡੀਏਟਲੀ ਬਦਲ ਕੇ ਕੋਈ ਚੰਗਾ ਮੈਨੇਜਰ ਲਿਆਂਦਾ ਜਾਵੇ। ਜਦ ਕਿ ਥੋੜੇ ਦਿਨ ਪਹਿਲਾਂ ਇੱਥੋਂ ਬਦਲਿਆ ਗਿਆ ਇੱਕ ਮੈਨੇਜਰ ਜਿਹੜਾ ਸੀਗਾ ਬਾਜਵਾ ਸਾਹਿਬ, ਸਤਵਿੰਦਰ ਸਿੰਘ ਬਾਜਵਾ, ਉਸ ਟਾਈਮ ਦੇ ਉੱਤੇ ਚਾਹੇ ਇਦਾਂ ਦਾ ਵਧੀਆ ਲੰਗਰ ਦਾ ਪ੍ਰਬੰਧ ਸੀ ਔਰ ਜਿੰਨਾ ਆਪਾਂ ਕਹਿ ਦਈਏ ਕਿ ਮਤਲਬ ਕਿ ਉਹ ਤੋਂ ਵਧੀਆ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਹੈਗਾ। ਔਰ ਅਸੀਂ ਚਾਹੁੰਦੇ ਇਸ ਤਰ੍ਹਾਂ ਦਾ ਕੋਈ ਮੈਨੇਜਰ ਹੋਵੇ ਜਿਹੜਾ ਕਿ ਵਧੀਆ ਤਰ੍ਹਾਂ ਨਾਲ ਪ੍ਰਬੰਧ ਕਰ ਸਕੇ ਲੰਗਰ ਦਾ ਵੀ ਔਰ ਆਈ ਹੋਈ ਸੰਗਤ ਨੂੰ ਵੀ ਵਧੀਆ ਤਰ੍ਹਾਂ ਟਰੀਟ ਕਰ ਸਕੇ।
ਆਹ ਵੱਡੇ ਗੁਰਪੁਰਬ ਮਨਾਉਂਦੇ ਆ, ਕਿਸ ਤਰ੍ਹਾਂ ਲੱਗ ਰਿਹਾ ਸੰਗਤਾਂ ਦੇ ਕੀ ਹਾਲਾਤ ਹੋ?
ਜਦ ਜਦੋਂ ਆਪਾਂ ਜਿਸ ਤਰ੍ਹਾਂ ਨਾਲ ਮੈਨੇਜਰ ਸਾਹਿਬ ਟਰੀਟ ਕਰ ਰਹੇ ਆ ਤੇ ਅਗਲਾ ਪ੍ਰਬੰਧ ਕੀ ਹੋਏਗਾ ਆਪਾਂ ਭਲੀ ਭਾਂਤ ਜਾਣਦੇ ਆ ਕਿ ਜੇ ਨਾਰਮਲ ਦਿਨਾਂ ਦੇ ਵਿੱਚ ਉਹ ਪ੍ਰਬੰਧ ਸਹੀ ਨਹੀਂ ਚਲਾ ਸਕਦਾ ਤੇ ਉਹ ਇੰਨੇ ਵੱਡੇ ਗੁਰਪੁਰਬ ਦੇ ਉੱਤੇ ਇਹ ਕੀ ਪ੍ਰਬੰਧ ਕੀ ਚਲਾ ਲਏਗਾ? ਨਹੀਂ, ਬਿਲਕੁਲ ਇਹ ਇੱਕ ਛੋਟੇ ਮੋਟੇ ਗੁਰਦੁਆਰੇ ਦੇ ਵਿੱਚੋਂ ਆਇਆ ਵਾ ਤੇ ਛੋਟੇ ਮੋਟੇ ਜੋਗਾ ਹੀ ਆ ਇਹ, ਇੱਥੋਂ ਦੇ ਏਡੇ ਵੱਡੇ ਗੁਰਦੁਆਰੇ ਦੇ ਵਿੱਚ ਇਹਨੂੰ ਲਾਤਾ ਵਾ, ਪਤਾ ਨਹੀਂ ਕਿਸ ਵਜ੍ਹਾ ਨਾਲ ਪ੍ਰਧਾਨ ਸਾਹਿਬ ਨੇ ਲਾਤਾ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਇਮੀਡੀਏਟਲੀ ਇੱਥੋਂ ਬਦਲ ਕੇ ਇਹਨੂੰ ਆਸੇ-ਪਾਸੇ ਕੀਤਾ ਜਾਵੇ ਤੇ ਇੱਥੇ ਕੋਈ ਵਧੀਆ ਮੈਨੇਜਰ ਲਿਆ ਕੇ ਲਾਇਆ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।